guru gobind singh ji ਦੇ ਛੋਟੇ ਲਾਲ ਯਾਨੀ ਕਿ chhote sahibzaade ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਕੌਣ ਭੁੱਲ ਸਕਦਾ ਹੈ? ਦੁਨੀਆ ਦੀ ਮਹਿੰਗੀ ਧਰਤੀ ਯਾਨੀ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਸਭਾ ਹਰ ਸਾਲ ਮਨਾਈ ਜਾਂਦੀ ਹੈ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨੇ ਜਿਹੜੀਆਂ ਉਹ chhote sahibzaade ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋੜ ਸਭਾ 'ਚ ਪਹੁੰਚਦੀਆਂ ਨੇ। ਉਹਨਾਂ ਨੂੰ ਸਿਜਦਾ ਕੀਤਾ ਜਾਂਦਾ ਹੈ, ਪ੍ਰਣਾਮ ਕੀਤਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਲੱਖਾਂ ਦੀ ਗਿਣਤੀ 'ਚ ਸੰਗਤਾਂ ਨੇ ਜਿਹੜੀਆਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ। chhote sahibzaade ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ ਹੈ। ਤਾਂ ਇੱਥੇ ਜਿੰਨੀਆਂ ਵੀ ਸੰਗਤਾਂ ਪਹੁੰਚਦੀਆਂ ਨੇ, ਉਹਨਾਂ ਦੇ ਲਈ ਲੰਗਰਾਂ ਦੇ ਵੀ ਪ੍ਰਬੰਧ ਕੀਤੇ ਜਾਂਦੇ ਨੇ। ਤਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ, ਤਾਂ ਸੰਗਤ ਦੀ ਆਮਦ ਨੂੰ ਦੇਖਦੇ ਹਾਂ ਜਿੱਥੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ, ਉੱਥੇ ਹੀ ਸੰਗਤ ਦੇ ਲਈ ਹਰ ਇੱਕ ਥਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ, ਸੰਗਤ ਲੰਗਰ ਛਕਦੀ ਹੈ। ਤਾਂ ਤੁਹਾਨੂੰ ਇੱਕ ਤਸਵੀਰ ਦਿਖਾਵਾਂਗੇ, ਪਿੰਡ ਰੋਣੀ ਵੱਲੋਂ ਲੰਗਰ ਲਾਇਆ ਗਿਆ। ਤੁਸੀਂ ਦੇਖ ਸਕਦੇ ਹੋ ਖੁੱਲਾ ਪੰਡਾਲ ਹੈ, ਉਹਨਾਂ ਵੱਲੋਂ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਪਰ ਇਸ ਲੰਗਰ ਦੀ ਇੱਕ ਵਿਲੱਖਣਤਾ ਹੈ ਕਿ ਇਹ ਲੰਗਰ ਹੈ ਜਿਹੜਾ ਉਹ ਚੁੱਲ੍ਹੇ ਉੱਤੇ ਲੱਕੜਾਂ ਬਾਲ ਕੇ ਨਹੀਂ ਬਣਾਇਆ ਜਾਂਦਾ, ਸਗੋਂ ਆ ਮਸ਼ੀਨਾਂ ਦੇ ਵਿੱਚ ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਇੱਥੇ ਕੋਈ ਵੀ ਭੱਠੀ ਜਲਦੀ ਨਜ਼ਰ ਨਹੀਂ ਆਵੇਗੀ, ਕੋਈ ਵੀ ਪ੍ਰਦੂਸ਼ਣ, ਧੂੰਆਂ ਆਪਾਂ ਕਹਿ ਸਕਦੇ ਹਾਂ, ਇੱਥੇ ਤੁਹਾਨੂੰ ਨਜ਼ਰ ਨਹੀਂ ਆਵੇਗਾ, ਕਿਉਂਕਿ ਮਸ਼ੀਨਾਂ ਇੱਥੇ ਸਥਾਪਿਤ ਕੀਤੀਆਂ ਗਈਆਂ। ਇਹ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਲੰਗਰ ਤਿਆਰ ਹੋ ਰਿਹਾ ਹੈ। ਜਿਹੜੇ ਪਿੰਡ ਵਾਸੀ ਨੇ, ਪਿੰਡ ਰੋਣੀ ਦੇ ਸਾਰੇ ਵਸਨੀਕ ਨੇ, ਉਹ ਲੰਗਰ ਤਿਆਰ ਕਰ ਰਹੇ ਨੇ। ਮਸ਼ੀਨ ਦੇ ਵਿੱਚ ਚਾਹ ਦਾ ਲੰਗਰ ਤਿਆਰ ਹੋ ਰਿਹਾ ਹੈ, ਦੇਖ ਸਕਦੇ ਹੋ ਤੁਸੀਂ। ਕੋਲ ਜਾ ਕੇ ਵੀ ਮੈਂ ਕਹਾਂਗਾ ਕੈਮਰਾ ਪਰਸਨ ਨੂੰ ਕਿ ਦਿਖਾਇਆ ਜਾਵੇ ਕਿ ਇੱਕ ਮਸ਼ੀਨ ਦੇ ਵਿੱਚ ਦੇਖੋ ਤੁਸੀਂ ਚਾਹ ਬਣ ਰਹੀ ਹੈ। ਤਾਂ ਜਦੋਂ ਵੀ ਸ਼ਹੀਦੀ ਜੋੜ ਮੇਲ ਤੇ ਲੰਗਰ ਲੱਗਦੇ ਨੇ ਤਾਂ ਪਹਿਲਾਂ ਹੀ ਸੰਗਤਾਂ ਇੰਤਜ਼ਾਮ ਕਰਨ ਲੱਗ ਜਾਂਦੀਆਂ ਨੇ। ਲੱਕੜਾਂ ਦੇ ਨਾਲ ਭਰੀਆਂ ਟਰਾਲੀਆਂ ਇੱਥੇ ਆਉਂਦੀਆਂ ਨੇ, ਰਾਸ਼ਨ ਇੱਥੇ ਪਹੁੰਚਾਇਆ ਜਾਂਦਾ ਹੈ, ਫਿਰ ਭੱਠੀ ਬਾਲੀ ਜਾਂਦੀ ਹੈ ਜਾਂ ਫਿਰ ਸਿਲੰਡਰ ਵੀ ਲਿਆਂਦੇ ਜਾਂਦੇ ਨੇ। ਤਾਂ ਇਹ ਲੰਗਰ ਹੈ ਜਿਹੜਾ ਪਿੰਡ ਰੋਣੀ ਵੱਲੋਂ ਲਾਇਆ ਗਿਆ। ਇੱਥੇ ਤੁਹਾਨੂੰ ਕੋਈ ਵੀ ਸਿਲੰਡਰ ਨਜ਼ਰ ਨਹੀਂ ਆਵੇਗਾ, ਕੋਈ ਧੂੰਆਂ ਨਹੀਂ ਆਵੇਗਾ ਨਜ਼ਰ, ਕਿਉਂਕਿ ਪ੍ਰਦੂਸ਼ਣ ਦਾ ਵੀ ਧਿਆਨ ਰੱਖਿਆ ਗਿਆ ਵੀ ਪ੍ਰਦੂਸ਼ਣ ਫੈਲੇ ਨਾ, ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਤਾਂ ਮਸ਼ੀਨਾਂ ਹੀ ਲਾ ਦਿੱਤੀਆਂ। ਤਾਂ ਇਹ ਇੱਕ ਵਿਲੱਖਣ ਤਰੀਕੇ ਦਾ ਲੰਗਰ ਪਿੰਡ ਰੋਣੀ ਦੇ ਲੋਕਾਂ ਨੇ ਲਾਇਆ। ਪਿੰਡ ਵਾਸੀ ਇਕੱਠੇ ਹੋਏ ਨੇ, ਉਹਨਾਂ ਨੇ ਪਲੈਨਿੰਗ ਕੀਤੀ ਕਿ ਸ਼ਹੀਦੀ ਜੋੜ ਮੇਲ ਤੇ ਜੋ ਲੰਗਰ ਲਾਇਆ ਜਾਣਾ ਹੈ ਉਹ ਮਸ਼ੀਨਰੀ ਲੰਗਰ ਹੋਵੇ, ਕਿਉਂਕਿ ਧੂੰਆਂ ਜਦੋਂ ਫੈਲਦਾ ਤਾਂ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ, ਵਾਤਾਵਰਨ ਵੀ ਪ੍ਰਦੂਸ਼ਿਤ ਹੁੰਦਾ ਹੈ। ਤਾਂ ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ ਮਸ਼ੀਨਾਂ ਲਾ ਦਿੱਤੀਆਂ ਗਈਆਂ। ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ। ਅੰਦਰ ਤੁਸੀਂ ਦੇਖ ਸਕਦੇ ਹੋ ਆਹ ਮਸ਼ੀਨਾਂ ਨੇ ਜਿਹੜੀਆਂ ਅੰਦਰ ਵੀ ਲੱਗੀਆਂ ਹੋਈਆਂ ਨੇ। ਇੱਕ ਸੈਟਅਪ ਹੈ ਜਿਹੜਾ ਪੂਰਾ ਸੈਟਅਪ ਬਣਾਇਆ ਹੋਇਆ, ਇੱਕ ਕਹਿ ਸਕਦੇ ਹਾਂ ਟਰਾਲੀ ਦੇ ਉੱਤੇ ਇਹ ਮਸ਼ੀਨਾਂ ਨੇ ਜਿਹੜੀਆਂ ਸਕੰਜਿਆਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਮਸ਼ੀਨਾਂ ਫਿੱਟ ਕੀਤੀਆਂ ਗਈਆਂ ਨੇ। ਤਾਂ ਇਹ ਮਸ਼ੀਨਾਂ ਦੇ ਵਿੱਚ ਲੰਗਰ ਬਣਦਾ ਨਜ਼ਰ ਆ ਰਿਹਾ ਹੈ। ਉੱਪਰ ਲੈ ਚੱਲਦੇ ਹਾਂ, ਤੁਹਾਨੂੰ ਇੱਕ ਤਸਵੀਰ ਦਿਖਾ ਦਿੰਨੇ ਆ। ਦੇਖ ਸਕਦੇ ਹੋ ਤੁਸੀਂ, ਇਹ ਦੇਖ ਲਓ, ਇਹ ਮਸ਼ੀਨਾਂ ਦੇ ਵਿੱਚ ਲੰਗਰ ਤਿਆਰ ਹੋ ਰਿਹਾ ਹੈ। ਤਾਂ ਇੱਥੇ ਪ੍ਰਦੂਸ਼ਣ ਨਾ ਫੈਲੇ ਇਸ ਦਾ ਧਿਆਨ ਰੱਖਿਆ ਗਿਆ। ਅਕਸਰ ਹੀ ਦੇਖਿਆ ਜਾਂਦਾ ਜਦੋਂ ਸ਼ਹੀਦੀ ਜੋੜ ਸਭਾ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਹੀ ਸੰਗਤ ਹੈ ਜਿਹੜੀ ਟਰਾਲੀਆਂ ਦੇ ਵਿੱਚ ਲੱਕੜਾਂ ਢੋਂਦੀ ਹੈ, ਸਿਲੰਡਰ ਲਿਆਂਦੇ ਜਾਂਦੇ ਨੇ ਅਤੇ ਚੁੱਲ੍ਹਾ ਬਣਾ ਕੇ ਫਿਰ ਲੱਕੜਾਂ ਬਾਲੀਆਂ ਜਾਂਦੀਆਂ ਨੇ, ਸਿਲੰਡਰ ਦਾ ਇਸਤੇਮਾਲ ਹੁੰਦਾ ਹੈ, ਤਾਂ ਪ੍ਰਦੂਸ਼ਣ ਵੀ ਫੈਲਦਾ ਹੈ। ਤਾਂ ਸਿਲੰਡਰ ਨੇ ਜਿਹੜੇ ਉਹ ਵੀ ਕਈ ਵਾਰੀ ਉਹਦੇ ਨਾਲ ਵੀ ਦੁਰਘਟਨਾ ਵਾਪਰ ਜਾਂਦੀ ਹੈ। ਪਰ ਇਹ ਚੀਜ਼ਾਂ ਤੋਂ ਵੱਖ ਹੋ ਕੇ ਇੱਕ ਮਸ਼ੀਨਾਂ ਉਰੇ ਲਿਆਂਦੀਆਂ ਗਈਆਂ, ਮਸ਼ੀਨਾਂ ਦੇ ਉੱਤੇ ਲੰਗਰ ਨੇ ਜਿਹੜੇ ਬਣਾਏ ਜਾ ਰਹੇ ਨੇ। ਤਾਂ ਇਹ ਦੇਖ ਸਕਦੇ ਹੋ ਤੁਸੀਂ ਸੇਵਾਦਾਰ ਨੇ ਜਿਹੜੇ ਸੇਵਾ ਕਰ ਰਹੇ ਨੇ। ਇੱਧਰ ਵੀ ਦੇਖ ਸਕਦੇ ਹੋ ਲੰਗਰ ਬਣ ਰਿਹਾ ਹੈ। ਇਹ ਸਾਰੇ ਮਸ਼ੀਨਾਂ ਦੇ ਨਾਲ ਲੰਗਰ ਤਿਆਰ ਕੀਤੇ ਜਾ ਰਹੇ ਨੇ। ਤਾਂ ਵੱਡੀ ਗਿਣਤੀ 'ਚ ਸੰਗਤ ਹੈ ਜਿਹੜੀ ਸੇਵਾ ਨਿਭਾ ਰਹੀ ਹੈ। ਤਾਂ ਤਮਾਮ ਪਿੰਡ ਵਾਸੀ ਵੀ ਇੱਥੇ ਮੌਜੂਦ ਨੇ। ਦੇਖ ਸਕਦੇ ਹੋ ਇੱਕ ਖੁੱਲਾ ਪੰਡਾਲ ਪਿੰਡ ਰੋਣੀ ਹੈ, ਪਿੰਡ ਰੋਣੀ ਦੇ ਵਸਨੀਕ ਨੇ ਜਿਨ੍ਹਾਂ ਨੇ ਇਹ ਲੰਗਰਾਂ ਦੇ ਪ੍ਰਬੰਧ ਕੀਤੇ ਨੇ, ਹਰ ਸਾਲ ਆਉਂਦੇ ਨੇ। ਗੱਲਬਾਤ ਵੀ ਕਰਾਂਗੇ। ਇਹ ਸਾਰੀ ਸੰਗਤ ਆ ਦੇਖ ਸਕਦੇ ਹੋ ਤੁਸੀਂ, ਦੇਸ਼ਾਂ ਵਿਦੇਸ਼ਾਂ ਤੋਂ ਜੋ ਸ਼ਹੀਦੀ ਜੋੜ ਸਭਾ 'ਚ ਸੰਗਤ ਆਈ ਹੈ ਉਹਨਾਂ ਦੇ ਲਈ ਲੰਗਰ ਲੱਗਦੇ ਨੇ। ਪਰ ਲੰਗਰ ਨੇ ਜਿਹੜੇ ਜਦੋਂ ਲਾਉਂਦੀ ਹੈ ਸੰਗਤ ਤਾਂ ਲੱਕੜਾਂ ਬਾਲੀਆਂ ਜਾਂਦੀਆਂ ਨੇ, ਸਿਲੰਡਰ ਲਿਆਂਦੇ ਜਾਂਦੇ ਨੇ, ਪਰ ਇਸ ਤੋਂ ਉਲਟ ਇਹ ਵਿਲੱਖਣ ਲੰਗਰ ਕਹਿ ਸਕਦੇ ਹਾਂ। ਵਾਤਾਵਰਨ ਦਾ ਧਿਆਨ ਰੱਖਿਆ ਗਿਆ, ਧੂੰਆਂ ਨਾ ਫੈਲੇ ਇਸ ਦਾ ਵੀ ਧਿਆਨ ਰੱਖਿਆ ਗਿਆ। ਤੇ ਗੱਲਬਾਤ ਵੀ ਕਰਦੇ ਹਾਂ, ਸਾਡੇ ਨਾਲ ਪਿੰਡ ਦੇ ਮੋਹਤਵਰ ਸੱਜਣ ਮੌਜੂਦ ਨੇ ਜਿਨ੍ਹਾਂ ਵੱਲੋਂ ਲੰਗਰ ਲਾਏ ਗਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਗੁਰਭਗਤ ਸਿੰਘ ਜੀ, ਪਿੰਡ ਰੌਣੀ ਤੋਂ ਜੀ, ਜ਼ਿਲ੍ਹਾ ਲੁਧਿਆਣਾ ਤੋਂ। ਹਾਂਜੀ,
ਸ਼ਹੀਦੀ ਜੋੜ ਸਭਾ ਦੇ ਵਿੱਚ ਆਉਂਦੇ ਹੋ ਤੇ ਹਰ ਸਾਲ ਲੰਗਰ ਲਾਉਂਦੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ ਤੇ ਲੰਗਰ ਲਾਉਂਦਿਆਂ ਨੂੰ?
ਇਹ ਅਸੀਂ ਸੰਨ 2008 ਤੋਂ ਲਗਾਤਾਰ ਜਿਹੜਾ ਗੁਰੂ ਕੇ ਲੰਗਰ ਲਗਾ ਰਹੇ ਹਾਂ। ਜਿਹੜੇ ਲੰਗਰ ਲਗਾਏ ਜਾਂਦੇ ਨੇ, ਅਸੀਂ 15 ਦਸੰਬਰ ਤੋਂ ਲੈ ਕੇ 30 ਦਸੰਬਰ ਤੱਕ ਜਿਹੜੇ ਲੰਗਰ ਸਾਡੇ ਸੰਗਤਾਂ ਵੱਲੋਂ ਲਗਾਏ ਜਾਂਦੇ ਨੇ ਜੀ ਇੱਥੇ। ਹਾਂਜੀ,
ਸ਼ਹੀਦੀ ਜੋੜ ਸਭਾ 'ਚ ਅਸੀਂ ਵੀ ਆਉਂਦੇ ਹਾਂ, ਜਦੋਂ ਤਾਂ ਦੇਖਦੇ ਹਾਂ ਵੀ ਜਦੋਂ ਲੰਗਰ ਸੰਗਤ ਦੇ ਲਈ ਲਾਇਆ ਜਾਂਦਾ ਹੈ, ਜਿਹੜੇ ਸੇਵਾਦਾਰ ਨੇ ਉਹ ਸਿਲੰਡਰ ਦੇ ਉੱਤੇ ਕਿਸੇ ਦੀ ਡਿਊਟੀ ਲੱਗੀ ਹੁੰਦੀ ਹੈ, ਕੋਈ ਲੱਕੜਾਂ ਚੱਕ ਕੇ ਲਿਆ ਰਿਹਾ ਹੁੰਦਾ ਹੈ, ਧੂੰਆਂ ਵੀ ਫੈਲਦਾ ਹੈ, ਵਾਤਾਵਰਨ ਵੀ ਖਰਾਬ ਹੁੰਦਾ। ਕੀ ਤੁਸੀਂ ਵੀ ਉਸ ਤਰੀਕੇ ਦਾ ਲੰਗਰ ਆ ਜਾਂ ਤੁਹਾਡਾ ਕੁਝ ਵਿਲੱਖਣ ਤਰੀਕੇ ਦਾ ਤੁਸੀਂ ਇੱਥੇ ਇੰਤਜ਼ਾਮ ਕੀਤਾ ਹੈ?
ਇਹ ਇਸ ਤਰੀਕੇ ਨਾਲ ਆ ਵੀ ਜਿਵੇਂ ਅਸੀਂ ਪਹਿਲਾਂ ਲੰਗਰ ਲਾਉਂਦੇ ਤਾਂ ਸੰਗਤਾਂ ਬਹੁਤ ਸਾਰੀ ਗਿਣਤੀ ਦੇ ਵਿੱਚ ਉਰੇ ਨਤਮਸਤਕ ਹੁੰਦੀਆਂ ਨੇ। ਉਹਨਾਂ ਨੂੰ ਦੇਖਦੇ ਹੋਏ ਜੇ ਅਸੀਂ ਸਿਲੰਡਰਾਂ ਦਾ ਭੱਠੀਆਂ 'ਤੇ ਤਿਆਰ ਕਰਦੇ ਸੀ, ਇੱਕ ਤਾਂ ਲੱਕੜਾਂ ਦੀ ਵਰਤੋਂ ਬਹੁਤ ਜ਼ਿਆਦਾ, ਦੂਜਾ ਪੋਲਿਊਸ਼ਨ ਵੀ ਹੁੰਦਾ ਸੀਗਾ। ਫਿਰ ਉਹਦਾ ਜਿਹੜਾ ਬਦਲ ਕੱਢਿਆ ਗਿਆ, ਸਾਡੀ ਟੀਮ ਦੇ ਵਿੱਚ ਅਸੀਂ ਡਿਸਕਸ ਕੀਤੀ ਵੀ ਕਿਸ ਦੇ ਤਰੀਕੇ ਨਾਲ ਜਿਹੜੀ ਆ ਲੰਗਰ ਦੀ ਮਾਤਰਾ ਵੀ ਜ਼ਿਆਦਾ ਤਿਆਰ ਹੋਵੇ ਅਤੇ ਪੋਲਿਊਸ਼ਨ ਨਾ ਹੋਵੇ, ਲੱਕੜਾਂ ਦੀ ਘੱਟ ਵਰਤੋਂ, ਸਿਲੰਡਰ ਦੀ ਘੱਟ ਵਰਤੋਂ ਹੋਵੇ। ਫਿਰ ਜਿਹੜਾ ਸਟੀਮ ਬੋਇਲਰ ਆ ਜਿਹੜਾ ਉਹ ਤਿਆਰ ਕਰਾਇਆ, ਜਿਹਦੇ ਨਾਲ ਕੀ ਆ ਵੀ ਜਿਵੇਂ ਦਾਲ ਆ 4.5 ਕੁਇੰਟਲ, ਉਹ 2 ਘੰਟੇ ਤਿਆਰ ਹੋ ਜਾਂਦੀ ਆ, ਕੜ੍ਹੀ ਵਗੈਰਾ ਉਹ ਘੰਟੇ 'ਚ ਆ, ਚੌਲ, ਚਾਹ, ਉਹ ਸਾਰਾ ਕੁਛ ਬੜੇ ਘੱਟ ਥੋੜ੍ਹੀ ਜਿਹੀ ਲੱਕੜ ਲੱਗਦੀ ਆ, ਸਟੀਮ ਦੇ ਨਾਲ ਹੀ ਸਾਰਾ ਕੁਝ ਤਿਆਰ ਹੁੰਦਾ।
ਕਿੰਨੇ ਸੰਗਤ ਦਾ ਲੰਗਰ ਤਿਆਰ ਕਰਦੇ ਹੋ? ਮਤਲਬ ਗਿਣਤੀ ਕਿੰਨੀ ਕੁ ਹੁੰਦੀ ਹੈ, ਵੀ ਆਪਾਂ ਕਹਿ ਦਈਏ ਵੀ ਇੰਨੀ ਕੁ ਸੰਗਤ ਦਾ ਲੰਗਰ ਅੱਜ ਤੁਸੀਂ ਤਿਆਰ ਕਰ ਲਿਆ?
ਇੱਕ ਦਿਨ ਦੇ ਵਿੱਚ ਤਕਰੀਬਨ ਤਕਰੀਬਨ ਲਾ ਲਓ ਜੀ 15-20 ਹਜ਼ਾਰ ਸੰਗਤ ਦਾ ਜਿਹੜਾ ਲੰਗਰ ਤਿਆਰ ਹੋ ਜਾਂਦਾ ਜੀ। 10-15 ਕੁਇੰਟਲ ਆਟਾ ਜਿਹੜਾ ਗੁੰਨਿਆ ਜਾਂਦਾ ਡੇਲੀ ਦਾ ਜੀ। ਤੇ ਉਹਨੂੰ ਦੇਖਦੇ ਹੋਏ ਜਿਸ ਤਰ੍ਹਾਂ ਪਹਿਲਾਂ ਸਾਡੇ ਮਾਈਆਂ ਪ੍ਰਸ਼ਾਦੇ ਪਕਾਉਂਦੀਆਂ ਸੀ, ਭੱਠੀਆਂ ਲਾਈਆਂ ਹੋਈਆਂ ਸੀਗੀਆਂ, ਸੰਗਤ ਦੀ ਜ਼ਿਆਦਾ ਗਿਣਤੀ ਨੂੰ ਦੇਖਦੇ ਵੀ ਇਸ ਵਾਰ ਆ ਜਿਹੜਾ ਅਸੀਂ ਰੋਟੀਆਂ ਵਾਲੀ ਜਿਹੜੀ ਮਸ਼ੀਨ ਆ ਉਹ ਵੀ ਲੈ ਕੇ ਆਏ। ਹਾਂਜੀ ਹਾਂਜੀ, ਇਹਦੇ ਕਰਕੇ ਵੀ ਸਾਨੂੰ ਪ੍ਰਸ਼ਾਦੇ ਵਿੱਚ ਦਿੱਕਤ ਨਾ ਆਵੇ। ਅੱਗੇ ਸਾਨੂੰ ਹੁੰਦਾ ਸੀ ਵੀ ਸੰਗਤ ਜ਼ਿਆਦਾ ਆਉਂਦੀ ਸੀਗੀ, ਪ੍ਰਸ਼ਾਦੇ ਸਾਡੇ ਜਿਹੜੇ ਵੱਧ ਜਾਂਦੇ ਸੀਗੇ, ਤੇ ਹੁਣ ਭੱਠੀ ਕਲਾਈ ਵੀ ਆ ਮਾਈਆਂ ਵਾਲੀ, ਬਾਕੀ ਸਾਡਾ ਜਿਹੜਾ ਮਸ਼ੀਨ ਆ ਉਹ ਜ਼ਿਆਦਾਤਰ ਕੰਮ ਕਰ ਰਹੀ ਹੈ।
ਇਹ ਜੇ ਮੈਂ ਗੱਲ ਕਰਾਂ, ਜਿਹੜਾ ਬੋਇਲਰ ਤੁਸੀਂ ਕਹਿ ਰਹੇ ਹੋ ਥੋੜੀ ਜਿਹੀ ਲੱਕੜ ਨਾਲ ਹੀ ਚੱਲ ਜਾਂਦਾ, ਉਹਦੇ ਨਾਲ ਹੀ ਲੰਗਰ ਤਿਆਰ ਹੋ ਜਾਂਦਾ ਹੈ, ਇਹ ਸੋਚ ਸੀ ਇੱਕ ਸ਼ਹੀਦੀ ਜੋੜ ਸਭਾ ਵਾਸਤੇ ਜਾਂ ਇਸ ਦਾ ਇਸਤੇਮਾਲ ਕਿਸੇ ਹੋਰ ਪ੍ਰੋਗਰਾਮਾਂ 'ਚ ਵੀ ਤੁਸੀਂ ਕਰਨ ਲੱਗੇ ਹੁਣ?
ਨਹੀਂ ਜੀ, ਸਿਰਫ ਸ਼ਹੀਦੀ ਸਭਾ ਵਾਸਤੇ ਹੀ ਇਹਦੀ ਵਰਤੋਂ ਕੀਤੀ ਜਾਂਦੀ ਹੈ, ਹੋਰ ਅਸੀਂ ਕਿਤੇ ਵੀ ਇਹਦੀ ਜਿਹੜੀ ਵਰਤੋਂ ਨਹੀਂ ਕਰਦੇ।
ਕਿੰਨਾ ਖਰਚਾ ਆਇਆ ਸੀ ਇੱਥੇ ਇਹਨੂੰ ਜਦੋਂ ਤਿਆਰ ਕਰਵਾਇਆ ਤੁਸੀਂ?
ਇਹ ਜਦੋਂ ਤਿਆਰ ਕਰਵਾਇਆ ਤਕਰੀਬਨ ਇਹਦਾ 7 ਤੋਂ 8 ਲੱਖ ਰੁਪਏ ਖਰਚਾ ਆਇਆ ਸੀਗਾ ਜੀ ਇਹਦਾ। ਹਾਂਜੀ, ਉਹ ਸਾਰਾ ਸਾਡੇ NRI ਭਰਾਵਾਂ ਦੇ ਦਿੱਤਾ ਜਾਂ ਪੂਰੀ ਪਿੰਡ ਦਾ ਸਹਿਯੋਗ ਦੇ ਨਾਲ ਇਹਨੂੰ ਤਿਆਰ ਕੀਤਾ ਗਿਆ ਜੀ ਅਸੀਂ। ਹਾਂਜੀ।
ਤੇ ਕਿੰਨੇ ਦਿਨ ਤੁਸੀਂ ਇੱਥੇ ਰਹਿੰਦੇ ਹੋ? ਮਤਲਬ 25, 26, 27 ਤਰੀਕ ਤੱਕ ਆਪਾਂ ਕਹਿ ਦਈਏ ਸਭਾ ਹੁੰਦੀ ਹੈ, ਉਸ ਤੋਂ ਪਹਿਲਾਂ ਆ ਜਾਂਦੇ ਹੋ ਜਾਂ ਉਸ ਤੋਂ ਬਾਅਦ ਵੀ ਰਹਿੰਦੇ ਹੋ?
ਨਹੀਂ ਜੀ, ਅਸੀਂ 15 ਤਰੀਕ ਤੋਂ ਆ ਜਾਂਦੇ ਹੁੰਦੇ ਹਾਂ। ਹਾਂਜੀ, 15 ਤਰੀਕ ਤੋਂ 30 ਤਰੀਕ ਤੱਕ ਜਿਹੜਾ ਅਸੀਂ ਇੱਥੇ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ ਹਾਂ ਪੂਰੇ 15 ਦਿਨ 10 ਦਿਨ।
ਤੇ ਜਿਹੜਾ ਰਾਸ਼ਨ ਹੈ ਫਿਰ ਉਹ ਹਰ ਰੋਜ਼ ਆਉਂਦਾ ਜਾਂ ਇਕੱਠਾ ਹੀ ਲੈ ਆਉਂਦੇ ਹੋ ਤੁਸੀਂ ਇੱਥੇ?
ਨਹੀਂ, ਰਾਸ਼ਨ ਆ ਜਿਹੜਾ ਥੋੜ੍ਹਾ ਜਿਹਾ ਨਾਲ ਲੈ ਆਉਂਦੇ ਹਾਂ। ਉਹ ਤੋਂ ਬਾਅਦ ਰੂਟੀਨ ਦੇ ਵਿੱਚ ਜਿਵੇਂ ਸਾਡਾ ਪਿੰਡ ਹੈ, ਦੁੱਧ ਦੀ ਲਾਗਤ ਤਕਰੀਬਨ ਸਾਡੀ 50-60 ਕੁਇੰਟਲ ਉਰੇ ਲੱਗਦਾ ਦੁੱਧ ਰੋਜ਼। ਸਾਡੇ ਪਿੰਡ ਦੇ ਵਿੱਚ ਛੋਟੇ ਛੋਟੇ ਬੱਚੇ ਨੇ ਜਾਂ ਜਿਹੜੇ ਨੌਜਵਾਨ ਮਿਲ ਕੇ ਸਵੇਰੇ ਸ਼ਾਮ ਡਾਲੀ ਚੱਲਦੀ ਹੈ, ਜਿੰਨਾ ਦੁੱਧ ਇਕੱਠਾ ਹੁੰਦਾ ਉਹ ਦੁੱਧ ਲੈ ਕੇ ਆਉਂਦੇ ਨੇ, ਕਿਉਂਕਿ ਐਡਾ ਜਿਹੜਾ ਲੰਗਰ ਦੀ ਸੇਵਾ ਇਹ ਇਕੱਲੇ ਬੰਦੇ ਦਾ ਕੰਮ ਹੈ ਨਹੀਂ। ਸਾਰੀਆਂ ਸਾਡੀਆਂ ਜਿਹੜੀਆਂ ਟੀਮਾਂ ਨੇ, ਪੂਰੇ ਪਿੰਡ ਦਾ ਸਹਿਯੋਗ ਆ। ਸੰਗਤ ਕੋਈ ਦੁੱਧ ਦੀ ਸੇਵਾ ਕਰ ਰਿਹਾ ਜੀ, ਠੀਕ ਹੈ ਜੀ, ਕੋਈ ਬਰਤਨਾਂ ਦੀ ਸੇਵਾ ਕਰ ਰਿਹਾ, ਕੋਈ ਇਹਨਾਂ ਸਿਸਟਮ ਨੂੰ ਦੇਖ ਰਿਹਾ, ਬਿਜਲੀ ਦਾ ਸਿਸਟਮ ਦੇਖ ਰਿਹਾ, ਕੋਈ ਸੰਗਤਾਂ ਨੂੰ ਲੈ ਕੇ ਆ ਰਿਹਾ, ਸਾਰਿਆਂ ਜਿਹੜੀ ਪੂਰੀ ਜਿਹੜੀ ਟੀਮ ਆ ਰਲ ਮਿਲ ਕੇ ਇੱਥੇ ਕੰਮ ਕਰ ਰਹੀ ਹੈ।
ਜੇ ਮੈਂ ਗੱਲ ਕਰਾਂ ਬਾਕੀ ਸੰਗਤ ਦੀ ਜਿਹੜੀ Punjab ਤੋਂ ਇਲਾਵਾ ਹਰਿਆਣਾ, ਹਿਮਾਚਲ ਤੋਂ ਵੀ ਲੰਗਰ ਲਾਉਂਦੀ ਹੈ ਉਰੇ ਆਣ ਕੇ, ਉਹਨਾਂ ਨੂੰ ਵੀ ਇਹ ਤਰੀਕਾ ਦਾ ਇਸਤੇਮਾਲ ਕਰਨਾ ਚਾਹੀਦਾ। ਜਿਵੇਂ ਕਿ ਆਪਾਂ ਪ੍ਰਦੂਸ਼ਣ ਦੀ ਗੱਲ ਕਰਦੇ ਹਾਂ, ਦਿੱਲੀ ਦੇ ਵਿੱਚ ਤਾਂ ਸਾਹ ਨਹੀਂ ਲਿਆ ਜਾਂਦਾ, Punjab ਦੇ ਵਿੱਚ ਵੀ ਆਪਣੇ ਹਾਲਾਤ ਮਾੜੇ, ਪਰਾਲੀ ਕਿਸਾਨ ਬਹੁਤ ਜਲਾਉਣ ਲੱਗੇ ਹਨਾ। ਹਾਂ, ਲੱਗਦਾ ਵੀ ਇਦਾਂ ਦੀਆਂ ਜੇ ਚੀਜ਼ਾਂ ਮਸ਼ੀਨਰੀ ਦਾ ਇਸਤੇਮਾਲ ਹੋਵੇ ਤਾਂ ਪ੍ਰਦੂਸ਼ਣ ਘਟ ਸਕਦਾ ਹੈ।
ਇਹ ਤਾਂ ਲੋੜ ਆ, ਜਿਵੇਂ ਵਾਤਾਵਰਨ ਨੂੰ ਸਾਫ਼ ਰੱਖਣ ਦੇ ਲਈ ਸਾਨੂੰ ਸਾਰਿਆਂ ਨੂੰ ਲੋੜ ਆ ਵੀ ਵੱਧ ਤੋਂ ਵੱਧ ਅਸੀਂ ਦਰਖਤ ਲਗਾਈਏ, ਵੀ ਕਿਤੇ ਨਾ ਕਿਤੇ ਜਿਹੜਾ ਪੋਲਿਊਸ਼ਨ ਘੱਟ ਹੋਵੇ। ਜੇ ਅਸੀਂ ਉਰੇ ਜਿਹੜੇ ਜਗ੍ਹਾ ਨੂੰ ਸਾਡੀ ਵੀ ਸਾਰਿਆਂ ਦਾ ਫਰਜ਼ ਬਣਦਾ ਇਹਦੀ ਥਾਂ ਦੀ ਪਵਿੱਤਰਤਾ ਨੂੰ, ਸਾਫ਼ ਸਫਾਈ ਨੂੰ ਧਿਆਨ ਵਿੱਚ ਰੱਖਦੇ ਹੋਏ ਵੀ ਘੱਟ ਤੋਂ ਘੱਟ ਜਿਹੜਾ ਪੋਲਿਊਸ਼ਨ ਪੈਦਾ ਕੀਤਾ ਜਾਵੇ ਜਾਂ ਜੋ ਵੀ ਹੈ ਸਾਫ਼ ਸਫਾਈ ਦਾ ਧਿਆਨ ਰੱਖਦੇ ਹੋਏ ਵੀ ਇਹਨਾਂ ਦੀ ਜ਼ਰੂਰਤ ਹੈ। ਹਾਂਜੀ।
ਜੇ ਮੈਂ ਗੱਲ ਕਰਾਂ ਲੱਕੜਾਂ ਦੀ ਜਾਂ ਸਿਲੰਡਰ ਦੀ, ਜਦੋਂ ਲੰਗਰ ਤੁਸੀਂ ਲਾਉਂਦੇ ਹੋ ਉਹਦੇ ਵਿੱਚ ਜ਼ਿਆਦਾ ਮਿਹਨਤ ਆ ਜਾਂ ਇਹ ਮਸ਼ੀਨਰੀ ਦੇ ਵਿੱਚ ਜ਼ਿਆਦਾ ਮਿਹਨਤ?
ਸਿਲੰਡਰ ਦੀ ਇਹਦੇ ਲੋੜ ਹੀ ਨਹੀਂ ਪੈਂਦੀ ਜੀ, ਬਿਲਕੁਲ ਵੀ ਲੋੜ ਨਹੀਂ।
ਨਹੀਂ ਨਹੀਂ, ਉਹ ਗੱਲ ਨਹੀਂ ਮੈਂ ਕਹਿ ਰਿਹਾ ਵੀ ਇਹਦੇ 'ਚ ਲੋੜ ਪੈਂਦੀ ਹੈ। ਮੇਰਾ ਸਵਾਲ ਇਹ ਹੈ ਵੀ ਇੱਕ ਠੀਕ ਹੈ, ਇੱਕ ਪਾਸੇ ਮਸ਼ੀਨਾਂ ਲੱਗੀਆਂ ਨੇ, ਤੁਸੀਂ ਮਸ਼ੀਨਾਂ ਦਾ ਇਸਤੇਮਾਲ ਕਰ ਰਹੇ ਹੋ, ਪਰ ਇੱਕ ਪਾਸੇ ਸਿਲੰਡਰ ਜਾਂ ਫਿਰ ਲੱਕੜਾਂ ਦਾ ਇਸਤੇਮਾਲ ਹੁੰਦਾ ਹੈ। ਦੋ ਤਰੀਕੇ ਹੋ ਗਏ ਵੀ ਉਹ ਦੋਨਾਂ ਤਰੀਕਿਆਂ ਚੋਂ ਤਰੀਕਾ ਤੁਹਾਨੂੰ ਕਿਹੜਾ ਸਹੀ ਲੱਗਦਾ ਵੀ ਇਸ ਤਰੀਕੇ ਨਾਲ ਹੀ ਲੰਗਰ ਬਣਨਾ ਚਾਹੀਦਾ ਜਾਂ ਉਹ ਵੀ ਸਹੀ ਹੈ?
ਨਹੀਂ, ਇਹਦੇ ਵਿੱਚ ਐ ਜਿਹੜਾ ਹੁਣ ਜਿਵੇਂ ਜਿੰਨਾ ਖਾਣਾ ਤਿਆਰ ਹੁੰਦਾ ਆਮ ਲੰਗਰਾਂ ਦੇ ਵਿੱਚ, ਉਹ ਸਿਲੰਡਰਾਂ ਤੇ ਭੱਠੀਆਂ ਤੇ ਤਿਆਰ ਕਰਦੇ ਨੇ। ਜਿਹੜਾ ਪ੍ਰਸ਼ਾਦਾ ਪੱਕਦਾ ਜੀ, ਉਹਦੇ ਲਈ ਤਾਂ ਫਿਰ ਜ਼ਿਆਦਾਤਰ ਆਪਾਂ ਲੱਕੜ ਦੀ ਹੀ ਵਰਤੋਂ ਕਰਦੇ ਹਾਂ। ਪ੍ਰਸ਼ਾਦਾ ਤਾਂ ਉਹ ਤੋਂ ਬਿਨਾਂ ਤਿਆਰ ਨਹੀਂ ਹੋਣਾ ਹੈਗਾ।
ਮਤਲਬ ਖਤਰਾ ਵੀ ਰਹਿੰਦਾ ਸਿਲੰਡਰ ਦਾ, ਕਦੇ ਕੋਈ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ, ਜਿਵੇਂ ਆਪਾਂ ਘਰਾਂ 'ਚ ਵੀ ਦੇਖਦੇ ਹਾਂ ਰਸੋਈਆਂ 'ਚ ਪੱਟਦੇ ਨੇ, ਉਰੇ ਵੀ ਰਹਿੰਦਾ ਵੀ ਸਿਲੰਡਰ ਦੀ ਵਰਤੋਂ ਕੀਤੀ ਨਾ ਜਾਵੇ, ਆਹ ਮਸ਼ੀਨਾਂ ਹੀ ਠੀਕ ਨੇ।
ਮਸ਼ੀਨਾਂ ਦੀ ਵਰਤੋਂ, ਪਰ ਸਿਲੰਡਰ ਦੀ ਵਰਤੋਂ ਵੀ ਹੁੰਦੀ ਆ ਜੀ, ਕਿਉਂਕਿ ਕਰਨੀ ਪੈਂਦੀ ਆ, ਇਹ ਤੋਂ ਬਿਨਾਂ ਸਰਦਾ ਵੀ ਹੈ ਨਹੀਂਗਾ। ਖਤਰਾ ਤਾਂ ਇਹ ਆ ਜੀ, ਹੁਣ ਸ਼ਹੀਦ ਸਿੰਘਾਂ ਦੀ ਧਰਤੀ ਤੇ ਆਏ ਹੋਏ, ਉਹ ਆਪਣੇ ਆਪ ਹੀ ਰੱਖਿਆ ਕਰਦੇ ਨੇ। ਹਾਂਜੀ ਹਾਂ।
ਬਾਕੀਆਂ ਨੂੰ ਕੀ ਸੰਦੇਸ਼ ਹੈ ਤੁਹਾਡਾ, ਜਿਹੜੀ ਹੋਰ ਸੰਗਤ ਆਉਂਦੀ ਹੈ, ਨੌਜਵਾਨ ਵੀ ਆਉਂਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਹੈ ਵੀ ਇੱਕ ਸਪੀਕਰ ਵੀ ਲੱਗੇ ਹੁੰਦੇ ਹਨਾ ਟਰੈਕਟਰ, ਉਹ ਵੀ ਆਪਣੇ ਵਾਇਰਲ ਹੋ ਰਿਹਾ Punjab ਦੇ ਦੁਨੀਆ 'ਚ ਵੀ, Punjab ਦੇ ਮੁੰਡੇ ਤਾਂ ਸਪੀਕਰ ਲਾ ਕੇ ਪਹੁੰਚਦੇ ਆ ਉੱਥੇ, ਸੋਗ ਸਭਾ ਨਹੀਂ ਮਨਾਉਂਦੇ ਤਾਂ ਮੇਲਾ ਦੇਖਣ ਜਾਂਦੇ ਆ, ਇਹਦੇ ਬਾਰੇ ਕੀ ਅਪੀਲ ਕਰ?
ਨਹੀਂ, ਇਹਦੇ ਬਾਰੇ ਤਾਂ ਇਹੀ ਆ ਵੀ ਜਿੰਨੀ ਸੰਗਤ ਆਉਂਦੀ ਆ ਜੀ ਉਰੇ, ਅਸੀਂ ਉਰੇ ਸ਼ਹੀਦਾਂ ਨੂੰ ਨਤਮਸਤਕ ਹੋਣ ਆਉਂਦੇ ਆ। ਜਿਹੜਾ ਆਪਾਂ ਲੰਗਰ ਵੀ ਲਾਉਂਦੇ ਆ, ਉਹ ਵੀ ਸਾਦੇ ਜਿਹੜਾ ਪ੍ਰਸ਼ਾਦਾ ਤੇ ਦਾਲ ਦੇ ਲੰਗਰ ਸਾਨੂੰ ਲਗਾਉਣੇ ਚਾਹੀਦੇ ਨੇ ਸਾਰੇ। ਹੁਣ ਤੁਸੀਂ ਇੱਥੇ ਸਾਡੇ ਦੇਖ ਰਹੇ ਹੋ, ਸਾਡੇ ਸਿੰਪਲ ਆ ਜਿਹੜਾ ਦਾਲ ਪ੍ਰਸ਼ਾਦਿਆਂ ਦਾ ਹੀ ਜਿਹੜਾ ਲੰਗਰ ਆ ਜਿਹੜਾ ਉਹ ਚਲਾਇਆ ਜਾਂਦਾ। ਬਾਕੀ ਜਿਸ ਤਰ੍ਹਾਂ ਹੀ ਨਤਮਸਤਕ ਆਉਂਦੇ ਉਹਨਾਂ ਨੂੰ ਸ਼ਰਧਾ ਪੂਰਵਕ ਆਈਏ ਸਾਰੇ, ਕਿਸੇ ਤਰ੍ਹਾਂ ਦਾ ਸ਼ੋਰ ਸ਼ਰਾਬਾ ਨਾ ਕਰੀਏ, ਬੜੇ ਆਰਾਮ ਨਾਲ, ਕਿਉਂਕਿ ਕੁਰਬਾਨੀ ਆ ਜਿਹੜੀ ਉਹਨਾਂ ਦੀ ਬਹੁਤ ਵੱਡੀ ਹੈ। ਕੁਰਬਾਨੀ ਦਾ ਅਸੀਂ ਕੋਈ ਦੇਣ ਨਹੀਂ ਦੇ ਸਕਦੇ। ਸਿਰਫ ਇਹ ਆ ਵੀ ਜੇ ਅਸੀਂ ਆਉਂਦੇ ਹਾਂ ਤਾਂ ਸਾਨੂੰ ਕੁਝ ਨਾ ਕੁਝ ਇੱਥੋਂ ਸਿੱਖ ਕੇ ਜਾਣਾ ਚਾਹੀਦਾ।
ਹਾਂ, ਜਿਹੜੀ ਤੁਸੀਂ ਪ੍ਰਸ਼ਾਦਿਆਂ ਵਾਲੀ ਗੱਲ ਕੀਤੀ ਵੀ ਅਸੀਂ ਉਹ ਵੀ ਇਸ ਵਾਰੀ ਮਸ਼ੀਨ ਲਈ, ਉਹ ਕਿੱਧਰ ਕਿੱਥੇ ਲਾਈ ਹੋਈ ਹੈ, ਸਾਨੂੰ ਮਾੜਾ ਜਿਹਾ ਉਹਦੇ ਦਰਸ਼ਨ ਵੀ ਕਰਾ ਦਿਓ। ਤਾਂ ਇਹ ਸਾਡੇ ਨਾਲ ਪਿੰਡ ਰੋਣੀ ਦੇ ਜਿਹੜੇ ਮੁਹਤਵਰ ਨੇ, ਪ੍ਰਬੰਧਕ ਨੇ, ਜਿਨ੍ਹਾਂ ਵੱਲੋਂ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਤਾਂ ਤੁਹਾਨੂੰ ਇੱਕ ਹੋਰ ਤਸਵੀਰ ਵੀ ਦਿਖਾਉਂਦੇ ਆ ਜਿੱਥੇ ਸਾਡੀਆਂ ਮਾਵਾਂ ਭੈਣਾਂ ਪ੍ਰਸ਼ਾਦਾ ਬਣਾ ਰਹੀਆਂ ਨੇ, ਪਰ ਇਹ ਪ੍ਰਸ਼ਾਦੇ ਨੇ ਜਿਹੜੇ ਇਹ ਦੇਖ ਸਕਦੇ ਹੋ ਤੁਸੀਂ ਮਸ਼ੀਨਾਂ ਦੇ ਉੱਤੇ ਪ੍ਰਸ਼ਾਦੇ ਬਣਾਏ ਜਾ ਰਹੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਮਸ਼ੀਨ ਚੱਲ ਰਹੀ ਹੈ, ਇੱਕ ਪਾਸੇ ਉਹ ਵੀ ਪ੍ਰਸ਼ਾਦੇ ਬਣਾਏ ਜਾ ਰਹੇ ਨੇ। ਆਹ ਦੇਖ ਸਕਦੇ ਹੋ ਤੁਸੀਂ ਇਹਦੇ ਉੱਪਰ ਦੋ ਨੌਜਵਾਨ ਤੁਹਾਨੂੰ ਕੰਮ ਕਰਦੇ ਨਜ਼ਰ ਆਉਣਗੇ। ਇਹ ਮਸ਼ੀਨ ਚਲਾ ਦਿੱਤੀ ਗਈ ਹੈ, ਇਸ ਦੇ ਵਿੱਚ ਵੀ ਪ੍ਰਸ਼ਾਦੇ ਨੇ ਜਿਹੜੇ ਉਹ ਤਿਆਰ ਹੋਣਗੇ। ਯਾਨੀ ਕਿ ਇੱਕ ਦਿਨ ਦੇ ਵਿੱਚ ਘੱਟੋ ਘੱਟ 10,000 ਸੰਗਤ ਦਾ ਲੰਗਰ ਹੈ ਜਿਹੜਾ ਉਹ ਪਿੰਡ ਰੋਣੀ ਦੇ ਵਸਨੀਕਾਂ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ। ਇਹ ਕਾਫੀ ਸਾਲਾਂ ਤੋਂ ਇੱਥੇ ਲੰਗਰ ਦੀ ਸੇਵਾ ਨਿਭਾ ਰਹੇ ਨੇ, ਪਰ ਇੱਥੇ ਕੋਈ ਲੱਕੜ ਨਹੀਂ ਬਾਲੀ ਜਾਂਦੀ, ਕੋਈ ਧੂੰਆਂ ਨਹੀਂ ਕੀਤਾ ਜਾਂਦਾ, ਕੋਈ ਸਿਲੰਡਰ ਦੀ ਵਰਤੋਂ ਵੀ ਘੱਟ ਹੀ ਕੀਤੀ ਜਾਂਦੀ ਹੈ, ਜਿਸ ਦੇ ਨਾਲ ਵਾਤਾਵਰਨ ਵੀ ਖਰਾਬ ਨਹੀਂ ਹੁੰਦਾ, ਧੂੰਆਂ ਵੀ ਨਹੀਂ ਫੈਲਦਾ, ਕਿਸੇ ਸੰਗਤ ਨੂੰ ਕੋਈ ਸਮੱਸਿਆ ਵੀ ਨਹੀਂ ਆਉਂਦੀ। ਤਾਂ ਇਹ ਪ੍ਰਸ਼ਾਦੇ ਬਣਾਉਣ ਵਾਲੀ ਮਸ਼ੀਨ ਦਾ ਵੀ ਇਸਤੇਮਾਲ ਇਹਨਾਂ ਵੱਲੋਂ ਕੀਤਾ ਗਿਆ। ਪਹਿਲਾਂ ਇਹ ਭੱਠੀ ਤੇ ਪ੍ਰਸ਼ਾਦੇ ਬਣਾਉਂਦੇ ਸੀ, ਜਿਵੇਂ ਆਹ ਦੇਖ ਸਕਦੇ ਹੋ ਤੁਸੀਂ ਹੁਣ ਵੀ ਆਹ ਭੱਠੀ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਕਿਉਂਕਿ ਅਜੇ ਉਹ ਮਸ਼ੀਨ ਹੈ ਜਿਹੜੀ ਉਸ ਨੂੰ ਚਲਾਇਆ ਜਾ ਰਿਹਾ ਹੈ। ਮਿਸਤਰੀ ਉੱਪਰ ਲੱਗੇ ਹੋਏ ਨੇ, ਉਸ ਨੂੰ ਸਟਾਰਟ ਕਰ ਦਿੱਤਾ ਤਾਂ ਹੁਣ ਇਹ ਮਸ਼ੀਨ ਦੇ ਵਿੱਚ ਹੀ ਪ੍ਰਸ਼ਾਦੇ ਨੇ ਜਿਹੜੇ ਤਿਆਰ ਹੋਣਗੇ, ਜਿਸ ਨੂੰ ਬਾਅਦ ਦੇ ਵਿੱਚ ਸੰਗਤ ਦੇ ਵਿੱਚ ਵਰਤਾਇਆ ਜਾਵੇਗਾ। ਤਾਂ ਇਹ ਤੁਸੀਂ ਦੇਖ ਸਕਦੇ ਹੋ ਪੂਰੀ ਤਸਵੀਰ, ਇਹ ਸਾਰਾ ਮਸ਼ੀਨਾਂ ਦੇ ਨਾਲ ਲੰਗਰ ਹੈ ਜਿਹੜਾ ਤਿਆਰ ਹੋ ਰਿਹਾ ਹੈ। ਪਿੰਡ ਰੋਣੀ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਦਾ ਆਖਣਾ ਹੈ ਕਿ ਉਹ ਪਿਛਲੇ ਕਈ ਸਾਲਾਂ ਤੋਂ ਇੱਥੇ ਆਉਂਦੇ ਨੇ, ਉਹਨਾਂ ਵੱਲੋਂ ਕੋਈ ਵੀ ਧੂੰਆਂ ਨਹੀਂ ਫੈਲਾਇਆ ਜਾਂਦਾ, ਲੱਕੜਾਂ ਦੀ ਵਰਤੋਂ ਘੱਟ ਕੀਤੀ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ Punjab ਦੇ ਵਿੱਚ ਕਾਫੀ ਪ੍ਰਦੂਸ਼ਣ ਫੈਲ ਰਿਹਾ, ਤਾਂ ਉਹ ਨਹੀਂ ਚਾਹੁੰਦੇ ਕਿ ਇਸ ਮਹਿੰਗੀ ਧਰਤੀ ਤੇ ਆਣ ਕੇ ਉਹਨਾਂ ਵੱਲੋਂ ਪ੍ਰਦੂਸ਼ਣ ਫੈਲਾਇਆ ਜਾਵੇ। ਤਾਂ ਇਹ ਇੱਕ ਚੰਗਾ ਸੁਨੇਹਾ ਜਿਹੜਾ ਪਿੰਡ ਰੋਣੀ ਦੇ ਸੰਗਤ ਨੇ ਦਿੱਤਾ ਹੈਗਾ, ਬਾਕੀ ਸੰਗਤਾਂ ਨੂੰ ਵੀ ਦਿੱਤਾ ਹੈਗਾ, ਬਾਕੀ ਜਿਹੜੇ ਲੰਗਰ ਦੀ ਸੇਵਾ ਕਰਦੇ ਨੇ ਉਹਨਾਂ ਦੇ ਲਈ ਵੀ ਇੱਕ ਚੰਗਾ ਸੁਨੇਹਾ ਕਿ ਵੱਧ ਤੋਂ ਵੱਧ ਪ੍ਰਦੂਸ਼ਣ ਜਿਹੜਾ ਉਹ ਨਾ ਫੈਲਾਇਆ ਜਾਵੇ, ਲੱਕੜਾਂ ਦੀ ਵਰਤੋਂ ਘੱਟ ਕੀਤੀ ਜਾਵੇ, ਸਿਲੰਡਰ ਘੱਟ ਜਲਾਏ ਜਾਣ, ਤਾਂ ਜੋ ਆਪਣਾ ਵਾਤਾਵਰਨ ਆ ਜਿਹੜਾ ਉਹ ਵਧੀਆ ਬਣਿਆ ਰਹੇ, ਉਸ ਨੂੰ ਪ੍ਰਦੂਸ਼ਿਤ ਨਾ ਕੀਤਾ ਜਾਵੇ। ਤਾਂ ਇੱਕ ਵਿਲੱਖਣ ਤਰੀਕੇ ਦੀ ਤਸਵੀਰ ਤੁਹਾਨੂੰ ਦਿਖਾਈ ਹੈ। ਇੱਕ ਵਿਲੱਖਣ ਲੰਗਰ ਹੈ ਜਿਹੜਾ ਪਿੰਡ ਰੋਣੀ ਵੱਲੋਂ ਲਾਇਆ ਗਿਆ। ਸਾਰੇ ਲੋਕ ਪਿੰਡ ਰੋਣੀ ਦੇ ਸੇਵਾ ਕਰਦੇ ਨਜ਼ਰ ਆ ਰਹੇ ਨੇ। ਤਾਂ ਇਹਨਾਂ ਦਾ ਆਖਣਾ ਹੈ ਕਿ ਇਹ 15 ਦਿਨ ਲੰਗਰ ਦੀ ਸੇਵਾ ਇੱਥੇ ਨਿਭਾਉਂਦੇ ਨੇ। ਸ਼ਹੀਦੀ ਜੋੜ ਸਭਾ ਤੋਂ ਬਾਅਦ ਵੀ ਇਹਨਾਂ ਦਾ ਲੰਗਰ ਹੈ ਜਿਹੜਾ ਇੱਥੇ ਜਾਰੀ ਰਹਿੰਦਾ ਹੈ। ਤਾਂ ਕੈਮਰਾ ਪਰਸਨ ਰਾਜਵਿੰਦਰ ਦੇ ਨਾਲ ਤਜਿੰਦਰ ਚੰਦੀ, ਦਾ unmute, Shri Fatehgarh Sahib.